ਲਹਿਰਾਂ ਬਣ ਬਣ ਉਛਲ ਪੈਂਦੇ ਯਾਰੋ ਨੈਣ ਨਿਮਾਣੇ, ਦਰਦ ਸਮੁੰਦਰਾਂ ਦੇ ਅੱਜ ਤੱਕ ਨਾ ਕਿਸੇ ਨੇ ਜਾਣੇ। ਦਰਦ ਸਮੁੰਦਰਾਂ ਦੇ ਅੱਜ ਤੱਕ ਨਾ ਕਿਸੇ ਨੇ ਜਾਣੇ, ਦਰਦ ਸਮੁੰਦਰਾਂ ਦੇ। ਲੋਹੜੇ ਦੀ ਬਰਫ਼ ਪਵੇ ਕਿਸ ਦੇਣੀਆਂ ਗਰਮ ਰਜਾਈਆਂ, ਇਹ ਬਸ ਉਸੇ ਨੂੰ ਪਤਾ ਜਿਹਨੇ ਪੀੜਾਂ ਖੁਦ ਹੰਢਾਈਆਂ। ਜਜ਼ਬਾਤਾਂ ਦੀ ਚੁੱਪ ਵੱਟ ਕੇ ਕੁਦਰਤ ਦੇ ਮੰਨਦੇ ਭਾਣੇ, ਦਰਦ ਸਮੁੰਦਰਾਂ ਦੇ ਅੱਜ ਤੱਕ ਨਾ ਕਿਸੇ ਨੇ ਜਾਣੇ, ਦਰਦ ਸਮੁੰਦਰਾਂ ਦੇ। ਸੋਚ ਕੇ ਵੇਖੋ ਲੱਖਾਂ ਜੀਵਾਂ ਦਾ ਹੈ ਰੈਣ ਬਸੇਰਾ, ਸਮੁੰਦਰਾਂ ਦੀ ਗਹਿਰਾਈ ਦੇ ਵਿੱਚ ਦਿਲ ਡੁੱਬ ਗਿਆ ਮੇਰਾ। ਦੌਲਤ ਬੁਰੀਏ ਜੈਲੀ ਦੀ ਗੱਲ ਲਾਈ ਰੱਬ ਟਿਕਾਣੇ, ਦਰਦ ਸਮੁੰਦਰਾਂ ਦੇ ਅੱਜ ਤੱਕ ਨਾ ਕਿਸੇ ਨੇ ਜਾਣੇ। ਦਰਦ ਸਮੁੰਦਰਾਂ ਦੇ ਅੱਜ ਤੱਕ ਨਾ ਕਿਸੇ ਨੇ ਜਾਣੇ, ਦਰਦ ਸਮੁੰਦਰਾਂ ਦੇ।